ਇੱਕ ਹਿੰਦੂ ਪਰਿਵਾਰ ਸਾਰੇ ਦਾ ਸਾਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕ ਕੇ Singh ਸਜ ਗਿਆ। ਇਹ ਕੋਈ ਕਹਾਣੀ ਨਹੀਂ, ਇਸ ਗੱਲ ਨੂੰ ਡਾਕਟਰ ਅਜੀਤ ਸਿੰਘ ਜੀ ਔਲਖ ਆਪਣੀ ਕਿਤਾਬ ਸ਼ਹੀਦ ਬਾਬਾ ਦੀਪ ਸਿੰਘ ਜੀ ਉਸ ਦੇ ਅੰਦਰ ਇਸ ਗੱਲ ਦਾ ਜ਼ਿਕਰ ਕਰਦੇ ਨੇ। ਤੁਸੀਂ ਬੜੇ ਧਿਆਨ ਦੇ ਨਾਲ ਇਸ ਸਾਖੀ ਨੂੰ ਸੁਣਿਓ ਪਿਆਰਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਸਾਬੋ ਕੀ ਤਲਵੰਡੀ, ਉੱਥੇ ਰੋਜ਼ ਅੰਮ੍ਰਿਤ ਵੇਲੇ ਦੀਵਾਨ ਸਜਾਉਂਦੇ, ਗੁਰਬਾਣੀ ਦਾ ਕੀਰਤਨ ਹੁੰਦਾ, katha ਹੁੰਦੀ ਤੇ ਧੰਨ ਬਾਬਾ ਦੀਪ ਸਿੰਘ ਜੀ katha ਕਰਕੇ ਸੰਗਤਾਂ ਨੂੰ ਸਮਝਾਇਆ ਕਰਦੇ, ਗੁਰਬਾਣੀ ਦੇ ਅਰਥ ਸਮਝਾਉਂਦੇ। ਇੱਕ ਵਾਰ ਅੰਮ੍ਰਿਤ ਵੇਲੇ ਦਾ ਸਵੇਰ ਦਾ ਦੀਵਾਨ ਚੱਲਦਾ ਪਿਆ ਸੀ ਤੇ ਬਾਬਾ ਦੀਪ ਸਿੰਘ ਜੀ ਦੇ ਕੋਲ ਇੱਕ ਪਰਿਵਾਰ ਪਤੀ ਤੇ ਪਤਨੀ ਰੋਂਦੇ ਰੋਂਦੇ ਆਏ। ਉਹਨਾਂ ਦੇ ਸਿਰ ਵਿੱਚ ਸੱਟ ਲੱਗੀ ਹੋਈ ਸੀ। ਸਾਰੇ sikh ਵੇਖ ਕੇ ਹੈਰਾਨ ਹੋ ਗਏ, ਸਵੇਰ ਦਾ ਸਮਾਂ, ਇਹਨਾਂ ਦੇ ਸਿਰ ਵਿੱਚ ਸੱਟ ਲੱਗੀ ਹੋਈ ਹੈ। ਉਸ ਹਿੰਦੂ ਪਰਿਵਾਰ ਦੇ ਮੁਖੀ ਦਾ ਨਾਮ ਸੀ ਭਾਈ ਕਰਮ ਚੰਦ। ਅੱਗੇ ਫਰਿਆਦੀ ਹੋ ਕੇ ਕਹਿਣ ਲੱਗੇ, ਬਾਬਾ ਜੀ ਅਸੀਂ ਲੁੱਟੇ ਗਏ, ਸਾਡਾ ਕੁਝ ਨਹੀਂ ਰਿਹਾ, ਅਸੀਂ ਬਰਬਾਦ ਹੋ ਗਏ। ਬਾਬਾ ਜੀ ਪੁੱਛਦੇ ਨੇ, ਦੱਸੋ ਤੇ ਸਹੀ ਹੋਇਆ ਕੀ? ਕਹਿੰਦੇ ਜਦੋਂ ਅਸੀਂ ਸਵੇਰੇ ਅੱਜ ਤਿਆਰ ਹੋ ਕੇ ਪਰਿਵਾਰ ਦੇ ਨਾਲ ਇੱਕ ਵਿਆਹ ਤੇ ਜਾ ਰਹੇ ਸਾਂ ਨਾ, ਉਸ ਸਮੇਂ ਨਾਸਰਦੀਨ ਹਾਕਮ ਉਹਦੇ ਕੁਝ ਬੰਦਿਆਂ ਨੇ ਸਾਡੇ ਤੇ ਹਮਲਾ ਕਰ ਦਿੱਤਾ, ਸਾਨੂੰ ਮਾਰਿਆ ਤੇ ਮੇਰੇ ਜਵਾਨ ਪੁੱਤਰ ਨੂੰ ਮਾਰ ਦਿੱਤਾ, ਮੇਰੀ ਧੀ ਨੂੰ, ਨੂੰਹ ਨੂੰ ਚੁੱਕ ਕੇ ਆਪਣੇ ਨਾਲ ਲੈ ਗਏ। ਬਾਬਾ ਜੀ ਹੁਣ ਸਾਡਾ ਕੋਈ ਸਹਾਰਾ ਨਹੀਂ, ਅਸੀਂ ਕਿੱਥੇ ਜਾਈਏ, ਕਿਹਦੇ ਕੋਲ ਫਰਿਆਦ ਕਰੀਏ, ਅਸੀਂ ਤੁਹਾਡੇ ਕੋਲ ਆਏ ਹਾਂ। ਗੁਰਸਿੱਖੋ, ਜਿਹੜੇ ਲੋਕ ਸਿੱਖਾਂ ਤੋਂ ਨਫ਼ਰਤ ਕਰਦੇ ਨੇ ਉਹਨਾਂ ਨੂੰ ਇਹ ਜ਼ਰੂਰ ਦੱਸ ਦਿਓ ਕਿ ਭਾਈ ਜਿਹੜੇ ਗੁਰੂ ਕੇ sikh ਨੇ ਨਾ, ਇਹਨਾਂ ਦਾ ਜੀਵਨ ਇੰਨਾ ਉੱਚਾ ਤੇ ਸੁੱਚਾ ਹੈ, ਇਹ ਦੁੱਖ ਭਾਵੇਂ ਕਿਸੇ ਦੂਜੇ ਦਾ ਹੋਵੇ, ਇਹ ਆਪ ਨਹੀਂ ਜਰ ਸਕਦੇ ਉਸ ਦੁੱਖ ਨੂੰ। ਤਕਲੀਫ ਦੂਜੇ ਦੀ ਹੋਵੇ, ਇਹ ਬਰਦਾਸ਼ਤ ਖੁਦ ਨਹੀਂ ਕਰ ਸਕਦੇ ਹੈਗੇ। ਤੇ ਗੁਰਮੁਖੋ, ਹਮੇਸ਼ਾ ਗੁਰਸਿੱਖਾਂ ਨੇ ਦੂਜਿਆਂ ਦੀ ਧੀਆਂ ਦੀ ਬਹੂ ਬੇਟੀਆਂ ਨੂੰ ਬਚਾਇਆ ਹੈ, ਦੁਸ਼ਮਣਾਂ ਦੇ ਕੋਲੋਂ ਛੁਡਾਇਆ ਹੈ ਤੇ ਪਰਿਵਾਰਾਂ ਦੇ ਕੋਲ ਵਾਪਸ ਮਹਿਫੂਜ਼ ਪਹੁੰਚਾਇਆ ਹੈ। ਤੇ ਯਾਦ ਰੱਖਿਓ, ਗੁਰਸਿੱਖ ਨੇ ਹਮੇਸ਼ਾ ਆਪਣੇ ਸਤਿਗੁਰਾਂ ਦੇ ਪੂਰਨਿਆਂ ਤੇ ਜਿਹੜਾ ਪੂਰਾ ਹੈ ਉਹ ਪਾਇਆ ਹੈ। ਇਸ ਕਰਕੇ ਉਹਨਾਂ ਨੂੰ ਦੱਸ ਦਿਓ ਭਾਈ, ਸਿੱਖਾਂ ਨਾਲ ਨਫ਼ਰਤ ਨਾ ਕਰੋ, ਗੁਰਸਿੱਖ ਤੇ ਦੂਜੇ ਦੇ ਦੁੱਖ ਨੂੰ ਵੀ ਜਰ ਨਹੀਂ ਸਕਦਾ ਹੈਗਾ। ਭਾਈ ਕਰਮ ਚੰਦ ਕਹਿਣ ਲੱਗਾ, ਬਾਬਾ ਜੀ ਹੁਣ ਸਾਨੂੰ ਕੇਵਲ ਤੁਹਾਡੇ ਤੇ ਭਰੋਸਾ ਹੈ, ਸਾਰਾ ਇਲਾਕਾ ਤੁਹਾਡੇ ਤੇ ਮਾਣ ਕਰਦਾ, ਕਿਰਪਾ ਕਰੋ ਮੇਰੀ ਧੀ ਤੇ ਨੂੰਹ ਨੂੰ ਛੁਡਾ ਦਿਓ। ਤੇ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਭਾਈ ਕਰਮ ਚੰਦ ਤੂੰ ਫਿਕਰ ਨਾ ਕਰ, ਤੇਰੀ ਧੀ ਤੇ ਨੂੰਹ ਨੂੰ ਛਡਾਉਣ ਦੀ ਜ਼ਿੰਮੇਵਾਰੀ ਹੁਣ ਸਾਡੀ ਹੈ। ਗੁਰਮੁਖੋ, ਬਾਬਾ ਦੀਪ ਸਿੰਘ ਜੀ ਨੇ ਸੌ ਸਿੰਘਾਂ ਦਾ ਜੱਥਾ ਲਿਆ ਤੇ ਗੁਰਮੁਖੋ ਤਿਆਰ ਬਰ ਤਿਆਰ ਹੋ ਪਹੁੰਚ ਗਏ ਗੜੀ ਪੀਰਾ ਨਗਰ ਦੇ ਅੰਦਰ ਨਾਸਰਦੀਨ ਉੱਥੇ ਰਹਿੰਦਾ ਸੀ। ਨਾਸਰਦੀਨ ਨੂੰ ਬਾਬਾ ਜੀ ਨੇ ਆਵਾਜ਼ ਮਾਰੀ, ਆਖਿਆ, ਨਾਸਰਦੀਨ ਆਪਣੇ ਘਰ ਚੋਂ ਬਾਹਰ ਨਿਕਲ, ਅਸੀਂ ਕਿਸੇ ਬੇਦੋਸ਼ੇ ਦਾ ਖੂਨ ਨਹੀਂ ਡੋਲਣਾ ਚਾਹੁੰਦੇ ਹੈਗੇ। ਚੰਗਾ ਹੋਵੇਗਾ ਤੇਰੇ ਵਾਸਤੇ ਘਰ ਤੋਂ ਬਾਹਰ ਸਾਡੇ ਸਾਹਮਣੇ ਪੇਸ਼ ਹੋ ਜਾ। ਤੇ ਉਹ ਡਰ ਗਿਆ ਇੱਕਦਮ, ਬਾਬਾ ਜੀ ਦੇ ਕੋਲ ਦੌੜਦਾ ਆਇਆ ਤੇ ਚਰਨਾਂ ਵਿੱਚ ਝੁੱਕ ਕੇ ਮੱਥਾ ਟੇਕ ਕੇ ਕਹਿੰਦਾ, ਬਾਬਾ ਜੀ ਮੇਰੀ ਕੋਈ ਗਲਤੀ ਨਹੀਂ ਹੈ। ਬਾਬਾ ਦੀਪ ਸਿੰਘ ਜੀ ਕਹਿਣ ਲੱਗੇ ਵੀ ਤੇਰੀ ਗਲਤੀ ਕਿਉਂ ਨਹੀਂ ਹੈਗੀ? ਕਹਿਣ ਲੱਗਾ ਵੀ ਮੇਰੀ ਗਲਤੀ ਕੋਈ ਨਹੀਂ, ਮੇਰੇ ਬੰਦਿਆਂ ਨੇ, ਸਿਪਾਹੀਆਂ ਨੇ ਗਲਤੀ ਕੀਤੀ ਹੈ ਤੇ ਮੈਂ ਉਹਨਾਂ ਨੂੰ ਗਲਤੀ ਦੀ ਸਜ਼ਾ ਦੇ ਕੇ ਜੇਲ੍ਹ ਵਿੱਚ ਡੱਕ ਦਿੱਤਾ ਹੈ, ਤੇ ਉਹ ਜਿਹੜੀਆਂ ਧੀ ਤੇ ਨੂੰਹ ਹੈ ਉਹ ਮੇਰੇ ਘਰ ਮਹਿਫੂਜ਼ ਨੇ। ਬਾਬਾ ਜੀ ਕਹਿਣ ਲੱਗੇ ਕਿਵੇਂ ਮੰਨੀਏ? ਕਹਿੰਦਾ ਤੁਸੀਂ ਮੇਰੇ ਘਰ ਚੱਲੋ, ਜੇ ਉਹਨਾਂ ਨੇ ਜ਼ੁਬਾਨ ਤੋਂ ਕਹਿ ਦਿੱਤਾ ਵੀ ਸਾਡੇ ਨਾਲ ਕੋਈ ਬਦਸਲੂਕੀ ਹੋਈ ਹੈ ਤੇ ਮੈਂ ਜ਼ਿੰਮੇਦਾਰ ਹਾਂ, ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ। ਬਾਬਾ ਦੀਪ ਸਿੰਘ ਜੀ ਕਹਿਣ ਲੱਗੇ ਠੀਕ ਹੈ। ਕੁਝ ਸਿੰਘਾਂ ਨੂੰ ਵਿੱਚੋਂ ਨਾਲ ਲੈ ਕੇ ਨਾਸਰਦੀਨ ਦੇ ਘਰ ਗਏ। ਬਾਬਾ ਦੀਪ ਸਿੰਘ ਜੀ ਜਦੋਂ ਜਾ ਕੇ ਵੇਖਦੇ ਨੇ, ਨਾਸਰਦੀਨ ਦੀ ਘਰਵਾਲੀ ਵੀ ਆਈ, ਉਹ ਧੀ ਤੇ ਨੂੰਹ ਵੀ ਸਾਹਮਣੇ ਆਈਆਂ। ਉਹਨਾਂ ਆ ਕੇ ਆਖਿਆ ਵੀ ਨਾਸਰਦੀਨ ਦੀ ਕੋਈ ਗਲਤੀ ਨਹੀਂ, ਉਹਦੇ ਸਿਪਾਹੀਆਂ ਨੇ ਗਲਤੀ ਕੀਤੀ ਹੈ, ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਬਾਬਾ ਦੀਪ ਸਿੰਘ ਜੀ ਨੇ ਸੁਣ ਕੇ ਨਾਸਰਦੀਨ ਨੂੰ ਬਖਸ਼ ਦਿੱਤਾ ਤੇ ਅੱਗੋਂ ਚੇਤਾਵਨੀ ਦਿੱਤੀ, ਅੱਜ ਤੋਂ ਬਾਅਦ ਨਾ ਤੂੰ ਤੇ ਨਾ ਤੇਰੇ ਬੰਦਿਆਂ ਤੋਂ ਐਸੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਹੈਗੀ। ਉਹਨੇ ਹੱਥ ਜੋੜ ਕੇ ਖਿਮਾ ਮੰਗੀ, ਅੱਗੋਂ ਵਾਸਤੇ ਜਿਹੜਾ ਹੈ ਵਾਅਦਾ ਕੀਤਾ, ਕਦੇ ਕੋਈ ਗਲਤੀ ਨਹੀਂ ਹੋਵੇਗੀ। ਤੇ ਗੁਰਮੁਖੋ ਬਾਬਾ ਦੀਪ ਸਿੰਘ ਉਸ ਧੀ ਤੇ ਨੂੰਹ ਨੂੰ ਲੈ ਕੇ ਵਾਪਸ ਆਏ। ਭਾਈ ਕਰਮ ਚੰਦ ਨੇ ਆਪਣੀ ਧੀ ਤੇ ਨੂੰਹ ਨੂੰ ਵੇਖਿਆ, ਪੁੱਤਰ ਨੂੰ ਗਵਾ ਚੁੱਕੇ ਸਨ, ਬੜਾ ਰੋਏ, ਮਿਲੇ ਤੇ ਘਰ ਚਲੇ ਗਏ। ਤੇ ਗੁਰਮੁਖੋ ਫਿਰ ਸੰਗਤ ਕਰਨ ਲੱਗ ਪਏ। ਦਰਬਾਰ ਸਜਦਾ ਅੰਮ੍ਰਿਤ ਵੇਲੇ ਦਾ, ਸ਼ਾਮ ਦਾ, ਤੇ ਆ ਕੇ ਸੰਗਤ ਕਰਦੇ। ਜੀਵਨ ਵਿੱਚ ਇੰਨਾ ਪ੍ਰਭਾਵ ਪਿਆ, ਇਹ ਇੱਕ ਦਿਨ ਦੀਵਾਨ ਵਿੱਚ ਬੇਨਤੀ ਕੀਤੀ, ਕਹਿਣ ਲੱਗੇ ਬਾਬਾ ਜੀ ਕਿਰਪਾ ਕਰੋ ਸਾਨੂੰ ਵੀ ਅੰਮ੍ਰਿਤ ਛਕਾ ਕੇ Singh ਬਣਾ ਦਿਓ, ਗੁਰੂ ਕੇ ਸਿੱਖ ਬਣਾ ਦਿਓ। ਤੇ ਗੁਰਮੁਖੋ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ ਤੇ ਬੜੀ ਚੰਗੀ ਗੱਲ ਹੈ ਕਿ ਤੁਹਾਡਾ ਮਨ ਬਣ ਗਿਆ ਹੈ ਵੀ ਤੁਸੀਂ ਗੁਰੂ ਕੇ ਸਿੱਖ ਬਣਨਾ ਹੈ, ਤੇ ਇਸ ਤੋਂ ਸੋਹਣੀ ਗੱਲ ਕਿਹੜੀ ਹੋਵੇਗੀ। ਤੇ ਬਾਬਾ ਦੀਪ ਸਿੰਘ ਜੀ ਨੇ ਖੰਡੇ ਬਾਟੇ ਦੀ ਦਾਤ ਤਿਆਰ ਕਰ ਭਾਈ ਕਰਮ ਚੰਦ ਤੇ ਭਾਈ ਕਰਮ ਚੰਦ ਦੇ ਪਰਿਵਾਰ ਨੇ ਸਾਰੇ ਨੇ ਅੰਮ੍ਰਿਤ ਛਕਿਆ। ਭਾਈ ਕਰਮ ਚੰਦ ਤੋਂ ਭਾਈ ਕਰਮ Singh ਹੋ ਗਿਆ। ਗੁਰਮੁਖੋ ਪਤਨੀ ਨੇ ਵੀ ਅੰਮ੍ਰਿਤ ਛਕ ਲਿਆ, ਧੀ ਨੇ ਵੀ, ਨੂੰਹ ਨੇ ਵੀ ਅੰਮ੍ਰਿਤ ਛਕ ਲਿਆ। ਤੇ ਗੁਰਮੁਖੋ ਕਿੱਡਾ ਭਾਗਾ ਭਰਿਆ ਜੀਵਨ ਬਣ ਗਿਆ। ਤੇ ਬਾਬਾ ਦੀਪ ਸਿੰਘ ਨੂੰ ਫਿਰ ਬੇਨਤੀ ਕੀਤੀ, ਕਹਿਣ ਲੱਗੇ ਬਾਬਾ ਜੀ ਤੁਸੀਂ ਸਾਨੂੰ ਗੁਰੂ ਵਾਲਾ ਤੇ ਬਣਾ ਦਿੱਤਾ, ਕਿਰਪਾ ਕਰੋ ਮੇਰੀ ਧੀ ਤੇ ਮੇਰੀ ਨੂੰਹ ਨੂੰ ਇਹਨਾਂ ਦਾ ਘਰ ਵੀ ਵਸਾ ਦਿਓ ਹੁਣ ਕਿਰਪਾ ਕਰਕੇ। ਬਾਬਾ ਦੀਪ ਸਿੰਘ ਜੀ ਨੇ ਭਰੇ ਦਰਬਾਰ ਵਿੱਚ ਬੇਨਤੀ ਕੀਤੀ ਕਿ ਕੋਈ ਹੈ ਗੁਰੂ ਕਾ ਸਿੱਖ ਜਿਹੜਾ ਇਸ ਪਰਿਵਾਰ ਦੀਆਂ ਬੱਚੀਆਂ ਨੂੰ ਅਪਣਾ ਲਵੇ। ਤੇ ਗੁਰਮੁਖੋ ਲੱਖੀ ਜੰਗਲ ਦੇ ਦੋ Singh ਕਹਿੰਦੇ ਨੇ ਉਸ ਸਮੇਂ ਨਿਕਲੇ, ਉਹਨਾਂ ਨੇ ਫਿਰ ਆਖਿਆ, ਕਹਿਣ ਲੱਗੇ ਅਸੀਂ ਇਹਨਾਂ ਦੇ ਬੱਚਿਆਂ ਨੂੰ, ਪਰਿਵਾਰ ਨੂੰ ਅਪਣਾਵਾਂਗੇ। ਗੁਰਮੁਖੋ, ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਉਹਨਾਂ ਦੇ ਜਿਹੜੇ ਆਨੰਦ ਕਾਰਜ ਨੇ ਕੀਤੇ ਨੇ ਤੇ ਉਹਨਾਂ ਦੇ ਘਰ ਨੂੰ ਵਸਾਇਆ। ਗੁਰਮੁਖੋ, ਕਿਵੇਂ ਸਾਰਾ ਪਰਿਵਾਰ ਅੰਮ੍ਰਿਤ ਛਕ ਕੇ ਸਿੱਖੀ ਤੋਂ ਪ੍ਰਭਾਵਿਤ ਹੋ ਕੇ, ਗੁਰਸਿੱਖਾਂ ਦੇ ਜੀਵਨ ਤੋਂ, ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਗੁਰੂ ਕਾ ਸਿੱਖ ਬਣਿਆ, ਅੰਮ੍ਰਿਤ ਛਕ ਕੇ Singh ਸਜੇ ਤੇ ਗੁਰੂ ਵਾਲੇ ਹੋ ਗਏ। ਗੁਰਮੁਖੋ, ਅੱਜ ਲੋੜ ਸਾਨੂੰ ਵੀ ਹੈ, ਅਸੀਂ ਵੀ ਯਤਨ ਕਰੀਏ। ਜਿਨ੍ਹਾਂ ਨੇ ਖੰਡੇ ਬਾਟੇ ਦੀ ਦਾਤ ਨਹੀਂ ਲਈ, ਅੰਮ੍ਰਿਤ ਨਹੀਂ ਛਕਿਆ, ਗੁਰਮੁਖੋ ਆਓ ਅਸੀਂ ਵੀ ਖੰਡੇ ਬਾਟੇ ਦੀ ਦਾਤ ਲਈਏ, ਅੰਮ੍ਰਿਤ ਛਕੀਏ, Singh ਸਜੀਏ, ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ।